ਅ ਅੱਗ ਲੱਗੀ ਹੈ ਖੇਤਾਂ ਵਿੱਚ ਹਾਂਜੀ ਹਾਂਜੀ ਸਾਡੇ ਖੇਤਾਂ ਲੱਗਿਆ ਜੀ ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗਿਆ ਜੀ ਫੈਕਟਰੀ ਦੇ ਮੋਂਟੋਂ ਕਿਨਾਂ ਦੇ ਵਰਕਰ ਸਾਰੇ ਬੁਝਾ ਰਹੇ ਸੀਗੇ ਜੀ ਉਹ ਆਪਨੇ ਫਾਇਰ ਵੀ ਦੇ ਤਿੰਨ ਗੜੀ ਲੱਗ ਚੁੱਕੇ ਹੁਣ ਤਾਂ ਅੱਗ ਕਿੰਨੀ ਜ਼ਿਆਦਾ ਅੱਗ ਕਾਫੀ ਸੀਗੀ ਇਹ ਵੀ ਕੰਟਰੋਲ ਕਰ ਲਿਆ ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ ਨਾਲ ਕਿੰਨੇ ਕੀਤੇ ਗਣਕੜੀ ਨਾਲ ਕਾਫੀ ਹੈ ਜੀ ਪੈਪ ਚੱਕ ਕੇ ਤੁਰ ਪੰਨੇ ਆ ਤੁਸੀਂ ਬੈਗ ਲੈ ਆਂ ਪਿੱਛੇ ਚੱਕੋ ਪੈਪ ਚੱਕੋ ਚੱਕ ਪੈਪ ਚੱਕੋ ਰੈਗ ਨਹੀਂ ਦੋ ਚਾਰ ਮਿਲ ਜਾਂਦੇ ਆ ਇੱਥੇ ਨਹੀਂ ਆਇਆ ਬੰਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਣਾ ਇਹਨਾਂ ਹਾਂਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਨਾਮ ਸੁਖਦੇਵ ਸਿੰਘ ਜੀ ਪਿੰਡ ਚੈਲਾ ਤੇ ਜਿਹੜੀ ਨਾਲ ਲੱਗਿਆ ਅੱਗ ਲੱਗੀ ਆ ਥੋੜੇ ਖੇਤਾਂ ਨੂੰ ਜੀ ਹਾਂਜੀ ਹਾਂਜੀ ਸਾਡੇ ਖੇਤਾਂ ਲੱਗਿਆ ਜੀ ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗਿਆ ਜੀ ਫੈਕਟਰੀ ਦਾ ਮੁੱਢੋਂ ਉਹਨਾਂ ਦੇ ਵਰਕਰ ਸਾਰੇ ਹੀ ਬਾਝਾ ਰਹੇ ਸੀਗੇ ਜੀ ਉੱਥੇ ਕੋਈ ਭਈਏ ਨੇ ਅੱਗ ਲਾਈ ਆ ਜੀ ਇਹਨਾਂ ਦੀ ਕੋਜੀ ਫੈਕਟਰੀ ਵਾਲਾਂ ਦਾ ਦੋਸ਼ ਆ ਕਾਦੀ ਫੈਕਟਰੀ ਆ ਜੀ ਉਹ ਫੇ ਧਾਗੇ ਦੀ ਫੈਕਟਰੀ ਆ ਜੀ ਤੇ ਇਹ ਕਿੰਨੇ ਕਿਲੇ ਨੇ ਜੀ ਇਹ ਇਹ ਘਟੋ ਘਾਟ ਜੀ 2 2.5 ਕਿਲੇ ਤਾਂ ਕੜਕਦੇ ਮੱਚ ਗਏ ਜੀ 8 9 ਕਿਲੇ ਜੀ ਨਾੜ ਦੀ ਮੱਚ ਗਏ ਆਤਮ ਗੁੰਨ ਨਾ ਹਾਂਜੀ ਹਾਂ ਇਹ ਤਾਂ ਹੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ ਵਿਚਾਰੇ ਜਿਹਦੀ ਕਣਕ ਤੇ ਜਮੀਂ ਜਲ ਗਈ ਜੀ ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ ਤੇ ਤੁਸੀਂ ਇਹਦੀ ਇਤਲਾਹ ਦਿੱਤੀ ਪਰ ਮਹਿਕਮੇ ਨੂੰ ਹਾਂਜੀ ਹੁਣ ਦੰਨਿਆ ਜੀ ਦਵਾਂਗੇ ਤਰਾ ਹੁਣ ਤਾਂ ਅੱਕ ਵਝਾ ਕੇ ਹਟਿਆ ਜੀ ਆ ਹੁਣ ਦੰਨਿਆ ਜੀ ਇਤਲਾ ਠੀਕ ਹੈ ਹਾਂਜੀ ਹਾਂ ਅੱਜ ਕੀ ਨਵਾਂ ਥੋੜਾ ਕਿਹੜਾ ਫੇਰ ਜਗਜੀਤ ਸਿੰਘ ਭਰਤਲਾ ਜੀ ਤੇ ਅੱਗ ਲੱਗੀ ਜੀ ਅੱਜ ਕੀ ਹੈ ਇਹ ਅੱਗ ਜੀ ਫੈਕਟਰੀ ਵਿੱਚੋਂ ਆਈ ਆ ਤਾਂ ਹੀ ਫੈਕਟਰੀ ਦਾ ਸਾਰਾ ਸਾਰਾ ਹੱਤ ਪੈਸਾ ਸਭ ਤੋਂ ਪੈਸਾ ਸਟਾਫ ਫੈਕਟਰੀਆਂ ਦਾ ਆਇਆ ਉਹਦੇ ਉਹਨੇ ਸਾਰੇ ਬੋਲ ਕਹਿੰਦਾ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਆ ਕੇ ਉਹ ਹਾਟੋਂ ਮੂਰੇ ਪਿਆਉਂਦੇ ਰਹੇ ਨੇ ਬਾਅਦ ਚ ਅਸੀਂ ਭਾਇ ਤਾਂ ਅਸੀਂ ਬਹੁਤ ਕਿਤੇ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੇ ਸਪਾਰਕ ਹੋਏ ਨਹੀਂ ਤਾਂ ਬਾਕੀ ਲੈਟ ਹੈਈ ਦੀ ਕੋਈ 24 ਘੰਟੇ ਲੈਟ ਬੰਦਦਾ ਦੂਜੀ ਰਾਤ ਵੀ ਲੈਟ ਨਾ ਕੋ ਹੋ ਕੇ ਲੈਟ ਆਪਰ ਚੱਲਦੀ ਹੈ ਇਹ ਮੇਨ ਫੈਕਟਰੀ ਦਾ ਫੈਕਟਰੀ ਦਾ ਸਪਾਰਕ ਹੋ ਗਿਆ ਕੋਈ ਨਾ ਕੋਈ ਇੱਥੇ ਕਿਲੇ ਨਚਾਨੇ ਗਏ ਨੇ ਇੱਥੇ 2 ਕਿਲੇ ਕੜਕਤੀ ਬਾਕੀ 68 ਕਿਲੇ ਲਾਣ ਜਾ ਗਿਆ ਅੱਛਾ ਜੀ ਹਾਂਜੀ ਉਹ ਮੰਗ ਕੀ ਕਰਦੇ ਹੋ ਮੰਗੇ ਵੀ ਉਹ ਜਿਹੜੀ ਕਾਰਗ ਲਈ ਉਹਨੂੰ ਮਾਵਜਾ ਮੈਂ ਜਿਹੜੀ ਬਚਾਈ ਦੀ ਆ ਲਾਣ ਜਾ ਕੇ ਉਹ ਇਹ ਫੈਕਟਰੀ ਧਾਗਾ ਫੈਕਟਰੀ ਹੈ। ਹੋਰ ਕਿੱਥੋਂ ਲੱਗੀ? ਹਾਂਜੀ ਹਾਂਜੀ। ਹਾਂਜੀ ਕੀ ਨਾਮ ਆ ਮਰੋਟਾ ਕਿਹੜਾ ਬਟਾ? ਮੇਰਾ ਹਰਦੀਪ ਸਿੰਘ ਪਿੰਡ ਵਾਲਿਓ ਜੀ ਤੇ ਅੱਗ ਲੱਗ ਗਿਆ ਥੋੜਾ ਜਿਹਾ ਸੀ ਇਹ। ਹਾਂਜੀ ਹਾਂਜੀ। ਕਣਕ ਖੜੀ ਸੀ। ਕਿੰਨੇ ਕਿੱਤੇ? ਪੌਣੇ 2 ਕਿੱਲੇ ਨੇ ਜੀ ਇਹ। ਸਾਰੀ ਬੋਕੀ? ਹਾਂਜੀ ਹਾਂਜੀ। ਸਾਰੀ ਹੋ ਗਈ। ਨਾੜ ਜਿਹੜੀ ਖੜੀ ਸੀ ਇਹ ਕਿੱਤੇ ਸੀ? ਇਹ ਨਾੜ ਨਾਲ ਦੇ ਗਵਾਂਢੀ ਦੇ ਦੀ। ਪਾਲ ਮਾ ਜਿਹੜਾ ਇਹ ਮੁੰਡਾ ਜੀ। 2 ਕਿੱਲੇ ਕਦੋਂ ਪਤਾ ਲੱਗੋਗੇ। ਆਂਦਾ ਇਹ ਨਾ ਮੁੰਡੇ ਨੇ ਫੋਨ ਕਰਿਆ ਜੀ ਕਹਿੰਦਾ ਵੀ ਅੱਗ ਲੱਗੀ ਕਣਕ ਨੂੰ ਜੀ। ਵਡੀਆਂ ਲੱਗੀਆਂ ਆ ਮਝਾਣ ਹਾਂਜੀ ਹਾਂਜੀ ਦੋਈ ਕਿਤੇ ਹੋਰ ਵੀ ਹੈਗੀ ਹਾਂਜੀ ਹਾਂਜੀ ਤਾਂ ਇਹੀ ਨੇ ਦੋਈ ਸਾਰੀ ਫੋਕੀ ਜੀ ਹਾਂਜੀ ਹਾਂਜੀ ਤੇ ਕੀ ਮਾਲ ਦਰਦ ਨੂੰ ਹੰਗ ਕਾ ਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾ ਵੀ ਕਿਹੜਾ ਪਿੰਡ ਆ ਤੁਹਾਡਾ ਨਾਮ ਦੱਸੋ ਪਿੰਡ ਜੀ ਵਾਲਿਆਂ ਹਰਦੀਪ ਸਿੰਘ ਜੀ ਹਾਂਜੀ ਕੀ ਨਾਮ ਆ ਤੁਹਾਡਾ ਕੀ ਆਉਗਾ ਮੈਂ ਡੀ ਅਰਵਿੰਦ ਕਮਾਰੀ ਕੈਰਗੜ੍ਹਸ ਮਰਾਲਾ ਤੋਂ ਜੀ ਇਹ ਜਿਹੜੀ ਅਣਗ ਅੱਗ ਲੱਗੀ ਆ ਕਿੱਥੇ ਲੱਗੀ ਆ ਤੇ ਕਿੰਨੇ ਕਿੰਨਾ ਨੁਕਸਾਨ ਹੋਇਆ ਇਹ ਅੱਗ ਜੀ ਆਪਣੇ 20 ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਆ ਜੀ ਤੇ 3 ਕਿੱਲੇ ਕਣਕ ਦੇ ਘਰੇ ਨੇ ਇਹ ਆਪਣੇ ਸਕੂਲ ਆ ਸਕੂਲ ਦੇ ਨਾਲ ਹੀ ਸੈਂਟਰਲ ਸਕੂਲ ਦੇ ਕੋਲ ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਛੁੱਡੀਆਂ ਲੱਗੀਆਂ ਹੁਣ ਤੱਕ ਆਪਣੀ ਫਾਇਰ ਵੀ ਦੇ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ ਅੱਗ ਕਿੰਨੀ ਜ਼ਿਆਦਾ ਸੀ ਅੱਗ ਕਾਫੀ ਸੀਗੀ ਤੇ ਉਹਨੇ ਕੰਟਰੋਲ ਕਰ ਲਿਆ ਹੁਣ ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ ਨਾਲ ਕਿੰਨੇ ਕਿੰਨੇ ਕਣ ਖੜੀ ਜੀ ਨਾਲ ਕਾਫੀ ਹੈ ਜੀ ਦੇਖੇ ਜਾਓ ਤਾਂ 100 ਫੀਲਾ ਕੇਕਰ ਦੇ ਉੱਪਰ ਪਈ ਆੜੀ ਦਾਹਾ ਦੁਗਾਹਾ ਕਣਕ ਆ ਜੀ ਉਹਨੂੰ ਬਚਾ ਲਿਆ ਜੀ ਠੀਕ